ਉਹਨਾਂ ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਅਸੀਂ ਛੋਟਾ ਜਿਹਾ ਪ੍ਰੋਗਰਾਮ ਜਿਹੜਾ ਹੈਗਾ ਉਹ ਉਲੀਕਿਆ ਹੈ।
ਪਿੰਡ ਦੀ ਐਂਟਰੀ ਹੈ, ਉੱਥੇ ਵੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਯਾਦਗਾਰੀ ਗੇਟ ਉਹ ਵਧੀਆ ਤੋਂ ਵਧੀਆ ਆਪਾਂ ਜਲਦ ਤੋਂ ਜਲਦ ਉਹਨੂੰ ਬਣਾਵਾਂਗੇ, ਤਾਂ ਕਿ ਅ, ਸਾਰੀ ਦੁਨੀਆ ਜਿਹੜੀ ਲੰਘਦੀ ਹੈ ਉਸ ਨੈਸ਼ਨਲ ਹਾਈਵੇ ਤੋਂ, ਉਹ ਸਭ ਨੂੰ ਪਤਾ ਲੱਗ ਸਕੇ ਕਿ ਇਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਪਿੰਡ ਹੈ ਜਿਨ੍ਹਾਂ ਨੇ
ਹਾਂਜੀ। ਜੀ।
ਜੀ ਦਾ ਇਕਾਨਵਾਂ ਜਨਮ ਦਿਹਾੜਾ ਜਿਹੜਾ ਪੂਰੇ ਵਰਲਡ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਸਾਡਾ ਉਹਦਾ ਕਰਜ਼ ਹੈ ਭਾਰੀ, ਪੂਰੇ ਪੰਜਾਬ ਦੇ ਸਿਰ ਜੋ ਲਾ।
ਮੈਂ Upinder Singh Bhagu Majra, Shivalik T V channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸਮਾਜਿਕ ਤਬਦੀਲੀ ਆਰਥਿਕ ਮੁਕਤੀ ਦੇ ਪਿਤਾਮਾ ਰਹੇ ਜੋ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਨਗਰ ਵਿਖੇ, ਖੁਆਸਪੁਰਾ ਵਿਖੇ। ਸੋ ਅੱਜ ਉਹਨਾਂ ਦਾ ਜਨਮ ਦਿਨ ਹੈ। ਬਹੁਤ ਸਾਰੀਆਂ ਜੋ ਸਿਆਸੀ ਪਾਰਟੀਆਂ, ਬਹੁਤ ਸਾਰੇ ਲੋਕ, ਸਮਾਜਿਕ ਜਥੇਬੰਦੀਆਂ ਦੇ ਆਏ ਹੋਏ ਨੇ। ਉਹਨਾਂ ਨੇ ਫੁੱਲਾਂ ਨਾਲ ਮ, ਪ੍ਰਤਿਭਾ ਨੂੰ ਸਜਾਉਣਾ ਹੈ। ਤੋ ਤੁਹਾਨੂੰ ਅਸੀਂ ਸਾਰੇ ਪ੍ਰੋਗਰਾਮ ਦੀਆਂ ਦਿਖਾਵਾਂਗੇ ਝਲਕੀਆਂ, ਪ੍ਰਬੰਧਕਾਂ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik T V Channel ਦੇ। ਮੈਂ Upinder Singh Bhagu Majra, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸਮਾਜਿਕ ਤਬਦੀਲੀ ਤੇ ਆਰਥਿਕ ਮੁਕਤੀ ਦੇ ਪਿਤਾਮਾ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਨਗਰ ਵਿਖੇ, ਉਹਨਾਂ ਦੇ ਜੋ ਜੱਦੀ ਪਿੰਡ ਹੈ ਖੁਆਸਪੁਰਾ, ਅਸੀਂ ਉੱਥੇ ਸਥਿਤ ਹਾਂ। ਸੋ ਬਹੁਤ ਸਾਰੀਆਂ ਸੰਗਤਾਂ, ਸੋਹਣ ਸਹਿਜਲ ਜੀ, ਸਤਵਿੰਦਰ ਮਦਾਰਾ ਜੀ, ਪਰਿਵਾਰਕ ਮੈਂਬਰ ਜੋ ਜਲੰਧਰ ਤੋਂ, ਫਗਵਾੜੇ ਤੋਂ ਪਹੁੰਚੀਆਂ ਹੋਈਆਂ ਸੰਗਤਾਂ, ਸੋ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ। ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V Channel ਤੋਂ ਦਿਖਾ ਰਹੇ ਹਾਂ। ਸੋ ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ। ਅਸੀਂ ਤੁਹਾਨੂੰ ਅੱਜ ਦੇ ਖੁਆਸਪੁਰੇ ਦੇ ਪ੍ਰੋਗਰਾਮ ਦੀਆਂ ਸਾਰੀਆਂ ਝਲਕੀਆਂ ਤੁਹਾਡੇ ਸਨਮੁਖ ਕਰਾਂਗੇ।
ਛੋਟੀ ਛੋਟੀ ਲਾਇਬ੍ਰੇਰੀ ਉੱਪਰ ਬਣਾਈ ਜਾ ਸਕਦੀ ਹੈ। ਹਾਂ ਹਾਂ, ਫੋਟੋ ਦੀ ਕਾਂਸ਼ੀ ਰਾਮ ਜੀ ਦੀਆਂ ਕਿਤਾਬਾਂ ਵੀ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਰੇ ਦੇਸ਼ में एक ही ਨਾਮ, ਕਾਂਸ਼ੀ ਰਾਮ, ਕਾਂਸ਼ੀ ਰਾਮ। ਸਾਰੇ ਦੇਸ਼ में एक ਹੀ ਨਾਮ, ਕਾਂਸ਼ੀ ਰਾਮ, ਕਾਂਸ਼ੀ ਰਾਮ। ਬਾਬਾ ਸਾਹਿਬ ਦਾ ਦੂਸਰਾ ਨਾਮ, ਕਾਂਸ਼ੀ ਰਾਮ, ਕਾਂਸ਼ੀ ਰਾਮ। ਸਾਹਿਬ ਕਾਂਸ਼ੀ ਰਾਮ ਜੀ ਤੇਰੀ ਸੋਚ ਤੇ ਪਹਿਰਾ ਸਾਹਿਬ ਕਾਂਸ਼ੀ ਰਾਮ ਜੀ ਤੇਰੀ ਸੋਚ ਤੇ। ਉਹਨਾਂ ਦਾ ਇਕਾਨਵੇਵਾਂ ਜਨਮ ਦਿਵਸ ਹੈ। ਉਹਨਾਂ ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਅਸੀਂ ਛੋਟਾ ਜਿਹਾ ਪ੍ਰੋਗਰਾਮ ਜਿਹੜਾ ਹੈਗਾ ਉਹ ਉਲੀਕਿਆ ਹੈ ਔਰ ਉਸ ਮਹਾਨ ਰਹਿਬਰ ਦੇ ਸੰਬੰਧ ਦੇ ਵਿੱਚ ਸਾਰੇ ਜਿਹੜੇ ਬੁਲਾਰੇ ਸਾਹਿਬਾਨ ਨੇ, ਉਹ ਜਦੋਂ ਵੀ ਉਹਨਾਂ ਨੂੰ ਸਮਾਂ ਮਿਲੇਗਾ, ਉਹ ਖਿਆਲਾਤ ਜਿਹੜੇ ਆ ਤੁਹਾਡੇ ਦੇ ਨਾਲ ਸਾਂਝੇ ਕਰਨਗੇ। ਅੱਜ ਉਹ ਬਹੁਤ ਬਹੁਤ ਹੀ ਸੁਭਾਗਾ ਸਮਾਂ ਹੈ ਜਿਸ ਮਿਤੀ ਨੂੰ ਭਾਰਤ ਦੇਸ਼ ਦੇ ਨਕਸ਼ੇ ਦੇ ਉੱਪਰ ਛਾਉਣ ਵਾਲੇ ਬਹੁਜਨ ਨਾਇਕ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਜਨਮ ਪੰਦਰਾਂ ਮਾਰਚ ਉੱਨੀ ਸੌ ਚੌਂਤੀ ਨੂੰ ਉਹਨਾਂ ਦੇ ਨਾਨਕੇ ਪਿੰਡ ਪਿਰਥੀਪੁਰ ਬੁੰਗਾ ਸਾਹਿਬ ਵਿਖੇ ਇੱਕ ਸੰਨ ਦੇ ਵਿੱਚ ਹੋਇਆ ਸੀ। ਜਿਵੇਂ ਕਿਰਤੀ, ਇਨਕਲਾਬੀ, ਵਿਦਵਾਨ ਔਰ ਹੋਰ ਵੱਡੇ ਵੱਡੇ ਜਿਹੜੇ ਤਖੱਲਸ ਅਸੀਂ ਐਡਜੈਕਟਿਵ ਲਾ ਕੇ ਸਾਹਿਬ ਸ੍ਰੀ ਕਾਂਸ਼ੀ ਰਾਮ ਯਾਦ ਕਰ ਸਕਦੇ ਹਾਂ, ਉਸ ਮਹਾਨ ਰਹਿਬਰ ਨੇ ਜਨਮ ਲਿਆ ਸੀ। ਕਰਿਆ ਠੀਕ ਆ, ਉਹਨੇ ਬਹੁਤ ਵੱਡਾ ਕੰਮ ਕੀਤਾ। ਜਿਸ ਨੇ ਕੰਮ ਕੀਤਾ ਉਹਦੀ ਵਡਿਆਈ ਜਿਹੜੀ ਹੋਣੀ ਚਾਹੀਦੀ ਹੈ। ਉਸ ਨੇ ਆ ਕੇ ਪਿੰਡ ਦਾ ਦੌਰਾ ਕੀਤਾ, ਕਰਨ ਦੇ ਉਪਰੰਤ ਦੇਖਿਆ ਕਿ ਪਿੰਡ ਦੇ ਵਿੱਚ ਸਾਹਿਬ ਕਾਂਸ਼ੀ ਰਾਮ ਦੀ ਕੋਈ ਵੀ ਯਾਦਗਾਰ ਸਥਾਪਿਤ ਨਹੀਂ। ਉਹ ਫੈਸਲਾ ਕਰਕੇ ਗਿਆ। ਮੁੱਕ ਦੀ ਗੱਲ ਕਿ ਉਹਨੇ ਇਹ ਜਿਹੜਾ ਬੁੱਤ ਸਥਾਪਿਤ ਕਰਵਾਇਆ, ਪਰ ਮੇਨਟੇਨੈਂਸ ਦੀ ਘਾਟ ਦੇ ਸਦਕਾ ਜਿਹੜਾ ਬਹੁਤ ਮਾੜੀ ਹਾਲਤ ਹੈ। ਸਾਹਿਬ ਸ੍ਰੀ ਕਾਂਸ਼ੀ ਰਾਮ ਦੇ ਮਿਸ਼ਨ ਦੀ ਹੈ ਤੇ ਉੱਪਰ ਨੀਲੇ ਝੰਡੇ ਵੀ ਝੁਲਦੇ ਕਰਾਂਗੇ, ਰਾਤ ਨੂੰ ਐਲਈਡੀ ਲਾਈਟਾਂ ਜਗਦੀਆਂ ਹੋਣਗੀਆਂ ਔਰ ਕਾਫੀ ਕੁਝ ਪ੍ਰਪੋਜ਼ਲ ਹੈਗੀ ਆ, ਪਰ ਗੱਲ ਹੈ ਤੁਹਾਡੇ ਸਾਰਿਆਂ ਦੇ ਸਾਥ ਦੀ।
ਨੂੰ ਕੋ ਜਗਾ ਦੇ, ਉਸੇ ਸਾਹਿਬ ਕਾਂਸ਼ੀ ਰਾਮ ਕਹਤੇ ਹੈ। ਸਤਲੁਜ ਦਾ ਪੀ ਕੇ ਪਾਣੀ, ਵਕਤ ਦਾ ਬਣਿਆ ਹਾਣੀ। ਸਤਲੁਜ ਦਾ ਪੀ ਕੇ ਪਾਣੀ, ਵਕਤ ਦਾ ਬਣਿਆ ਹਾਣੀ। ਸੂਰਜ ਚੰਨ ਆਸਮਾਨ ਤੋਂ ਉੱਚਾ ਕਿਰਦਾਰ ਬਈ, ਇੱਕੋ ਸਵਾ ਲੱਖਾ, ਇੱਕੋ ਸਵਾ ਲੱਖਾ ਕਾਂਸ਼ੀ ਰਾਮ ਸਰਦਾਰ ਬਈ, ਇੱਕੋ ਸਵਾ ਲੱਖਾ। ਨੀਹਾਂ ਤੋਂ ਕੰਬੀ ਦਿੱਲੀ, ਤੁਰਿਆ ਜਦ ਰਾਜ ਭਾਗ ਨੂੰ ਦਾਤੀ ਤੇ ਰੰਬੇ ਛੱਡੋ, ਸਿੱਖੋ ਸਿਆਸਤ ਦੇ ਰਾਗ ਨੂੰ। ਨੀਹਾਂ ਤੋਂ ਕੰਬੀ ਦਿੱਲੀ, ਤੁਰਿਆ ਜਦ ਰਾਜ ਭਾਗ ਨੂੰ। ਦਾਤੀ ਤੇ ਰੰਬੇ ਛੱਡੋ, ਸਿੱਖੋ ਸਿਆਸਤ ਦੇ ਰਾਗ ਨੂੰ। ਬਣ ਜਾਓ ਤੁਸੀਂ ਪੁੱਤ ਬੰਦੇ ਦੇ, ਮੈਂ ਦੁਸ਼ਮਣ ਦਊ ਠਾਰ ਪਈ। ਇੱਕੋ ਸਵਾ ਲੱਖਾ ਇੱਕ ਪੂਰੇ ਪੰਜਾਬ ਦੇ ਸਿਰ ਜੋ ਲਾਹਨਤ ਦੇ ਭਾਗੀ ਰਹਿਣਾ, ਲਾਇਆ ਨਾ ਜਿੰਨਾ ਚਿਰੋ ਡਾਢਾ ਉਹਦਾ ਕਰਜ਼ ਹੈ ਭਾਰੀ। ਪੂਰੇ ਪੰਜਾਬ ਦੇ ਸਿਰ ਜੋ ਲਾਹਨਤ ਦੇ ਭਾਗੀ ਰਹਿਣਾ, ਲਾਇਆ ਨਾ ਜਿੰਨਾ ਚਿਰੋ। ਬਿੱਲਿਆ ਚੜ ਹਾਥੀ ਉੱਤੇ ਬੇੜਾ ਹੋਊ ਪਾਰ ਪਈ।
ਵਿਖੇ ਪਿੰਡ ਦੀ ਪੰਚਾਇਤ ਵੱਲੋਂ ਸਾਰਾ ਉਪਰਾਲਾ ਕਰਕੇ ਇਹ ਜਿਹੜਾ ਮਨਾਇਆ ਜਾ ਰਿਹਾ ਤੇ ਉਸ ਦੇ ਵਿੱਚ ਸਾਡੇ ਵਿੱਚ ਵਿਚਕਾਰ ਬਹੁਤ ਹੀ ਸਨਮਾਨਯੋਗ ਸ਼ਖਸੀਅਤਾਂ ਜਿਹੜੀਆਂ ਉਹ ਸ਼ਾਮਲ ਹੋਈਆਂ।
ਸ਼ਾਮਲ ਹੋਣ ਦਾ ਮੌਕਾ ਮਿਲਿਆ, ਮੈਂ ਆਪਣੇ ਆਪ ਨੂੰ ਧੰਨਵਾਦ ਸਮਝਦਾ। ਤੋਂ ਜ਼ਿਆਦਾ ਟਾਈਮ ਨਾ ਲਵਾਂ, ਕਵਿਤਾ ਦੇ ਦੋ ਬੰਦ ਸਿਰਫ ਆਪ ਜੀ ਨਾਲ ਸਾਂਝੇ ਕਰਨੇ ਹਨ, ਤੋਂ ਧਿਆਨ ਦੇਣਾ ਜੀ। ਮੁਰਦਾ ਦਿਲ ਲੋਕਾਂ ਦੇ ਅੰਦਰ, ਮੁਰਦਾ ਦਿਲ ਲੋਕਾਂ ਦੇ ਅੰਦਰ, ਜੀਵਨ ਤੇ ਚਾਅ ਉਤਸ਼ਾਹ ਭਰਿਆ। ਸਾਡਾ ਜੰਮਣ ਮਰਨ ਗੁਲਾਮੀ ਸੀ, ਉਹਨੇ ਰਾਜ ਕਰਨ ਦਾ ਚਾਅ ਭਰਿਆ। ਸਦੀਆਂ ਦੀ ਅਟਕੀ ਸੋਚ ਅੰਦਰ, ਸਦੀਆਂ ਦੀ ਅਟਕੀ ਸੋਚ ਅੰਦਰ, ਨਦੀਆਂ ਦਾ ਤੇਜ਼ ਵਹਾ ਭਰਿਆ। ਵੇ ਗੈਰਤ ਲੋਕਾਂ ਵਿੱਚ ਸਹਿਜ, ਉਹਨੇ ਗੈਰਤ ਵਾਲਾ ਸੁਭਾਅ ਭਰਿਆ।
ਜੈ ਭੀਮ, ਜੈ ਭਾਰਤ। ਔਰ ਅੱਜ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ, ਬਹੁਜਨ ਸਮਾਜ ਦਿਵਸ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਥੋੜਾ ਕੁਛ ਹੀ ਸਮਾਂ ਤੁਹਾਡੇ ਕੋਲ ਆ, ਉਸ ਤੋਂ ਅਸੀਂ ਕਿਤਾਬ ਜਿਹੜੀ ਹੈ ਅੱਜ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ ਬੁੰਗਾ ਸਾਹਿਬ, ਤੇ ਉਹਦੀਆਂ ਕਾਪੀਆਂ ਵੀ ਤੁਹਾਨੂੰ ਜਲਦੀ ਰਿਲੀਜ਼ ਤੋਂ ਬਾਅਦ ਪਹੁੰਚਾਵਾਂਗੇ, ਤਾਂ ਕਿ ਸਾਹਿਬ ਦੇ ਮਿਸ਼ਨ ਦੇ ਬਾਰੇ, ਬਾਬਾ ਸਾਹਿਬ ਦੇ ਬਾਰੇ ਜ਼ਿਆਦਾ ਤੋਂ ਜ਼ਿਆਦਾ ਗੱਲ ਅੱਗੇ ਵੱਧ ਸਕੇ।
ਦੇਖੀ ਹੈ ਕਰਨਲ ਸੀ ਡੀ ਕੰਬੋਜ, ਜੋ ਬਾਅਦ ਦੇ ਵਿੱਚ ਪਾਰਟੀ ਛੱਡ ਗਏ ਸੀ, ਉਹਨਾਂ ਨੂੰ ਕਾਂਸ਼ੀ ਰਾਮ ਸਾਹਿਬ ਨੇ ਪੁੱਛਿਆ ਥੋੜ੍ਹੀ ਜਿਹੀ ਰੁੱਖੀ ਭਾਸ਼ਾ ਦੇ ਵਿੱਚ, ਕਿਉਂਕਿ ਜਦੋਂ ਉਹਨਾਂ ਨੂੰ ਗੁੱਸਾ ਆ ਜਾਂਦਾ ਸੀ ਤਾਂ ਉਸ ਵਕਤ ਇਹ ਕਦੇ ਨਹੀਂ ਦੇਖਿਆ ਕਿ ਹਾਂ ਸਾਹਮਣੇ ਕੌਣ ਹੈ।
ਸਾਹਿਬ ਲੱਗੇ ਕਹਿਣ, ਕਹਿੰਦੇ ਵੀ ਕਮਿਊਨਿਸਟ ਦੇ ਨਾਲ ਕੌਣ ਆ?
ਜਨਮ ਦਿਨ ਅੱਜ ਸਾਰੇ ਦੇਸ਼ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਸੂਬਾ ਪੱਧਰ ਦਾ ਫਗਵਾੜੇ ਮਨਾਇਆ ਰਿਹਾ, ਫਗਵਾੜੇ ਬਹੁਜਨ ਸਮਾਜ ਪਾਰਟੀ ਵੱਲੋਂ ਮਨਾਇਆ ਜਾ ਰਿਹਾ ਹੈ ਤੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਮਾਜਿਕ ਜਥੇਬੰਦੀਆਂ ਦੁਆਰਾ ਮਨਾਇਆ ਜਾ ਰਿਹਾ, ਜਿਸ ਤਰ੍ਹਾਂ ਕਿ ਇੱਥੇ। ਤੇ ਮੈਂ ਸਾਥੀਓ ਫਗਵਾੜੇ ਜਾਣਾ ਸੀ, ਮੇਰੀ ਸਿਹਤ ਖਰਾਬ ਸੀ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇੱਥੇ।
ਜੀ ਦਾ ਇਕਾਨਵਾਂ ਜਨਮ ਦਿਹਾੜਾ ਜਿਹੜਾ ਪੂਰੇ ਵਰਲਡ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹੋ ਜਿਹੀਆਂ ਰੂਹਾਂ ਜ਼ਿੰਦਗੀ ਦੇ ਵਿੱਚ ਕਦੇ-ਕਦੇ ਆਉਂਦੀਆਂ, ਜਿਹੜੀਆਂ ਸੁੱਤੀਆਂ ਹੋਈਆਂ ਕੌਮਾਂ ਨੂੰ ਜਗਾ ਕੇ ਚਲੇ ਜਾਂਦੀਆਂ ਨੇ। ਇਹ ਦੁਨੀਆ ਦੇ ਵਿੱਚੋਂ ਤਾਂ ਚਲੇ ਜਾਂਦੇ ਨੇ, ਪਰ ਇਹਨਾਂ ਦੇ ਵਿਚਾਰ ਇੱਥੇ ਹੀ ਹੁੰਦੇ ਨੇ, ਉਹ ਸਦਾ ਜੀਵਿਤ ਰਹਿੰਦੇ ਨੇ। ਵਿਚਾਰਾਂ ਦੇ ਜ਼ਰੀਏ ਇਹ ਸਾਨੂੰ ਹੁਣ ਵੀ, ਅੱਜ ਵੀ ਜਗਾਉਂਦੇ ਨੇ। ਤੇ ਆਓ ਆਪਾਂ ਸਾਰੇ ਮਿਲ ਕੇ ਉਸ ਰਹਿਬਰ ਦੇ ਦਿੱਤੇ ਹੋਏ ਮਿਸ਼ਨ ਨੂੰ ਵੀ ਪੂਰਾ ਕਰੀਏ। ਆਪਾਂ ਸਾਰੇ ਇੱਕ ਸੰਕਲਪ ਜ਼ਰੂਰ ਲੈ ਕੇ ਚੱਲੀਏ ਕਿ ਇਸ ਦੇਸ਼ ਦੇ ਵਿੱਚ ਜਿਹੜੀ ਵਿਵਸਥਾ ਚੱਲਦੀ ਸੀ, ਜਿਹੜੀ ਕਾਂਗਰਸ ਦੀ ਤੂਤੀ ਬੋਲਦੀ ਸੀ।
ਅਸੀਂ ਉਸ ਇਨਸਾਨ ਦਾ ਜਨਮ ਦਿਹਾੜਾ ਮਨਾਉਣ ਲੱਗੇ ਵੇ ਕਿ ਜਿਹੜੇ ਬਹੁਤ ਕ੍ਰਾਂਤੀਕਾਰੀ, ਇਨਕਲਾਬੀ, ਯੁੱਗ ਯੁੱਗ ਪਲਟ ਇਨਸਾਨ ਸੀ, ਕਿ ਜਿਹੜੇ ਪੂਰੇ ਵਿਸ਼ਵ ਦੇ ਜੇ ਹਿੱਸੇ ਵਿੱਚ ਆਇਆ, ਉਹਦਾ ਜਨਮ ਤਾਂ ਪਿੰਡ ਖੁਆਸਪੁਰੇ ਵਿੱਚ ਆਇਆ। ਇਹ ਤਾਂ ਵਿਆਹ ਕਰ ਸਕਦੇ, ਵਧੀਆ ਫਸਲ ਕਰ ਸਕਦੇ, ਚੰਗੇ ਕੰਮ ਦੀ ਤਾਰੀਫ ਕਰੋ, ਪਾਕਿਸਤਾਨ ਦਾ ਪ੍ਰਧਾਨ ਮੰਤਰੀ ਕਰ ਦੇਵੇ, ਪਰ ਸਾਡੇ ਉਹ ਕਲਚਰ ਆ, ਸਾਡੇ ਲੋਕ ਚੰਗੇ ਕੰਮ ਨੂੰ ਵੀ ਕਹਿੰਦੇ ਆ ਓਪੋਜੀਸ਼ਨ ਵਾਲੇ ਮੌਜੂਦਾ ਆ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਐਦਾਂ ਦਾ ਘੋੜਾ ਕਿ ਜਿੱਦਾਂ ਦੁਬਈ ਮਾਰੇ ਸੀ। ਚੰਗੇ ਕੰਮ ਦੀ ਤਾਰੀਫ ਕਰੋ, ਕੋਈ ਵੀ ਕਰਦੇ ਭਾਵੇਂ, ਠੀਕ ਨਹੀਂ ਕਿ ਫਿਰ ਇਹਨਾਂ ਨੇ ਇੱਕ ਹੋਰ ਦੋ ਸਰੋਵਰ ਦਾ ਕੰਮ ਕੀਤਾ, ਉਸਾਰੀ ਕੀਤੀ ਆ।
ਬਾਨੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਇਕੱਤਰ ਹੋਏ ਅੱਡ ਅੱਡ ਸੰਸਥਾਵਾਂ ਦੇ ਨੁਮਾਇੰਦੇ, ਉਹਨਾਂ ਦੀ ਸੋਚ ਤੇ ਚੱਲਣ ਵਾਲੀਆਂ ਅੱਡ ਅੱਡ ਸੰਸਥਾਵਾਂ ਦੇ ਨੁਮਾਇੰਦੇ, ਗ੍ਰਾਮ ਪੰਚਾਇਤ ਦੇ ਨੁਮਾਇੰਦੇ, ਨਗਰ ਦੇ ਸਰਪੰਚ ਸਾਹਿਬ, ਲੰਬੜਦਾਰ ਜੀ ਤੇ ਹੋਰ ਮੋਹਤਬਰ ਸ਼ਖਸੀਅਤਾਂ, ਆਪ ਸਭ ਨੂੰ ਅੱਜ ਦੇ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਵੱਡੀ ਮਹੱਤਤਾ ਹੈ ਕਿਉਂਕਿ ਅੱਜ ਦੇ ਦਿਨ ਉਸ ਹਸਤੀ ਦਾ ਜਨਮ ਹੋਇਆ ਜਿਨ੍ਹਾਂ ਨੇ ਪਛੜੇ ਵਰਗਾਂ ਦੇ ਲਈ, ਕਮਜ਼ੋਰ ਵਰਗਾਂ ਦੇ ਲਈ ਪੂਰੇ ਮੁਲਕ ਦੇ ਵਿੱਚ ਬਹੁਤ ਵੱਡੀ ਲਹਿਰ ਖੜ੍ਹੀ ਕੀਤੀ। ਇਸ ਪਿੰਡ ਦੇ ਜਿਹੜੇ ਜਿਨ੍ਹਾਂ ਦਾ ਜੱਦੀ ਪਿੰਡ ਹੈ, ਉਹਨਾਂ ਨੇ ਇੱਥੋਂ ਨਿਕਲ ਕੇ ਪੂਰੇ ਮੁਲਕ ਦੇ ਵਿੱਚ ਐਡੀ ਵੱਡੀ ਲਹਿਰ ਖੜ੍ਹੀ ਕੀਤੀ।
ਜਿਹੜੀ ਲਹਿਰ ਅੱਜ ਦੇ ਸਮੇਂ ਦੇ ਵਿੱਚ ਵੱਡੀਆਂ ਵੱਡੀਆਂ ਕਾਰਪੋਰੇਟ ਕੰਪਨੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੂੰ ਵੀ ਚਲਾਉਂਦੀਆਂ ਨੇ, ਉਹ ਵੀ ਐਡੀ ਵੱਡੀ ਲਹਿਰ, ਐਡੀ ਵੱਡੀ ਮੂਵਮੈਂਟ ਨਹੀਂ ਬਣਾ ਸਕਦੀਆਂ ਜਿੱਡੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਕਮਜ਼ੋਰ ਵਰਗਾਂ ਦੇ ਲਈ ਖੜੀ ਕੀਤੀ।
ਤੇ ਉਹਨਾਂ ਦੇ ਨਾਲ ਭਾਗ ਸਿੰਘ ਮੈਦਾਨ। ਇਸ ਤੋਂ ਬਾਅਦ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਆਦਮ
ਮੌਜੂਦ ਰਹਿਣਗੇ ਸੋਹਣ ਸੈਜਲ ਜੀ। ਸੋ ਜੈ ਭੀਮ, ਜੈ ਭਾਰਤ ਜੀ।
ਜੈ।
ਅੱਜ ਬਹੁਤ ਬਹੁਤ ਮੁਬਾਰਕਾਂ ਜੋ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਸੰਗਤਾਂ ਇਕੱਤਰਤ ਹੋਈਆਂ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਦੂਜਾ ਤੁਹਾਡੇ ਚੈਨਲ ਦੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਜਿਹੜੇ ਪ੍ਰੋਗਰਾਮ ਉਹਨਾਂ ਨੂੰ ਕਵਰ ਕਰ ਰਹੇ ਹੋ, ਔਰ ਖਾਸ ਕਰਕੇ ਅਸੀਂ ਸਾਰੇ ਉਹਨਾਂ ਦੇ ਫੈਨ ਆ, ਸਾਰੇ ਉਹਨਾਂ ਦੇ ਜੋ ਫੋਲੋਅਰ ਆ, ਉਹ ਅੱਜ ਇੱਥੇ ਆ ਕੇ ਆਪਣੇ ਆਪ ਨੂੰ ਬੜਾ ਧੰਨਭਾਗ ਸਮਝਦੇ ਆ। ਤੋ ਮੈਂ ਵੀ ਸਾਹਿਬ ਕਾਂਸ਼ੀ ਰਾਮ ਬਾਰੇ ਕਾਫੀ ਕਿਤਾਬਾਂ ਲਿਖੀਆਂ ਔਰ ਇਹ ਕਵਿਤਾ ਦੀਆਂ ਦੋ ਤਿੰਨ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਜਿਹੜਾ ਉਹਨਾਂ ਦਾ ਜਿਹੜੇ ਉਹਨਾਂ ਦੇ ਵਿਚਾਰ ਸੀ ਉਹਨਾਂ ਤੇ ਆਧਾਰਿਤ।
ਜ਼ਰੂਰ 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 ਜ਼ਰੂਰ, ਹਾਂਜੀ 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 ਜੀ। ਜੀ।
ਕੋਈ ਸਾਂਪ ਨਾਥ, ਕੋਈ ਨਾਗ ਨਾਥ,
ਹੂੰ
ਕੋਈ ਸਾਂਪ ਨਾਥ, ਕੋਈ ਨਾਗ ਨਾਥ, ਤੁਸੀਂ ਡੱਸੇ ਜਾਂਦੇ ਹੋ, ਤੁਸੀਂ ਆਟੇ ਦਾਲ ਦੀ ਭਿੱਖਿਆ ਖਾਤਰ ਨੱਸੇ ਜਾਂਦੇ ਹੋ। ਤੁਸੀਂ ਸ਼ਰੇਆਮ ਹੀ ਪੈਰ ਦੀ ਜੁੱਤੀ ਦੱਸੇ ਜਾਂਦੇ ਹੋ, ਤੁਸੀਂ ਪੰਜੀ ਸਾਲੀ ਵਿੱਚ ਸ਼ਿਕੰਜੇ ਕੱਸੇ ਜਾਂਦੇ ਹੋ।
ਹਾਂਜੀ।
ਕਾਂਸ਼ੀ ਰਾਮ ਤੇ ਬਾਬਾ ਸਾਹਿਬ ਰਹਿਬਰਾਂ ਦੀ ਹੀ ਸ਼ਰਮ ਕਰੋ, ਜੇ ਬੰਦੇ ਹੋ ਤਾਂ ਸਹਿਜਲ ਬੰਦਿਆਂ ਵਾਲੇ ਕਰਮ ਕਰੋ। ਤੁਸੀਂ ਪੈਰ ਦੀ ਜੁੱਤੀ ਨਹੀਂ ਹੋ ਸਹਿਜਲ, ਦੂਰੇ ਪਰਮ ਕਰੋ। ਜੈ ਸਾਹਿਬ ਕਾਂਸ਼ੀ ਰਾਮ।
ਬਹੁਤ ਬਹੁਤ ਧੰਨਵਾਦ ਜੀ। ਸੋ ਮੇਰੇ ਨਾਲ ਮੌਜੂਦ ਰਹਿਣਗੇ ਇੱਕ ਬਹੁਤ ਹੀ ਵੱਡੇ ਕਾਰਜਕਰਤਾ ਸਵਿੰਦਰ ਮਦਾਰਾ ਜੀ, ਜੋ ਲਗਾਤਾਰ ਇਸ ਮੁਹਿੰਮ ਦੇ ਵਿੱਚ ਵੱਡਾ ਹਿੱਸਾ ਪਾ ਰਹੇ ਨੇ। ਸੋ ਮਦਾਰਾ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ ਜੀ, ਜੈ ਭਾਰਤ।
ਸੋ ਬਹੁਤ ਬਹੁਤ ਮੁਬਾਰਕਾਂ, ਅੱਜ ਤੁਸੀਂ ਖਵਾਸਪੁਰੇ ਦੀ ਧਰਤੀ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਜੀ ਜੀ, ਤੁਹਾਨੂੰ ਵੀ। ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਔਰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀ, ਜਿਸ ਨੂੰ ਬਹੁਜਨ ਸਮਾਜ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ, ਬਹੁਜਨ ਸਮਾਜ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਦੇ ਮੌਕੇ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਪੰਜਾਬ ਬੜਾ ਇੱਕ ਖੁਸ਼ਨਸੀਬ ਸੂਬਾ ਆ, ਜਿਹਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਆਪਣੇ ਸੂਬੇ ਹੋਣ ਦਾ ਮਾਣ ਪ੍ਰਾਪਤ ਹੋਇਆ ਤੇ ਉਹਨਾਂ ਦਾ ਜੱਦੀ ਪਿੰਡ ਖੁਆਸਪੁਰ, ਜਿੱਥੇ ਅਸੀਂ ਇਸ ਵਕਤ ਆ, ਔਰ ਅਸੀਂ ਅੱਗੇ ਜਿਹੜਾ ਉਹਨਾਂ ਦਾ ਜਨਮ ਸਥਾਨ ਆ ਬੁੰਗਾ ਸਾਹਿਬ ਜਾ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਸਾਹਿਬ ਨਾਲ ਜੁੜੇ ਜਿਹੜੇ ਇਤਿਹਾਸਕ ਹੈ, ਉਹਨਾਂ ਦਾ ਪਿੰਡ ਔਰ ਜਨਮ ਸਥਾਨ ਹੈ, ਉੱਥੇ ਪਹੁੰਚਣ ਔਰ ਸਾਹਿਬ ਦੀ ਜਿਹੜੀ ਵਿਚਾਰਧਾਰਾ ਆ ਉਹਦੇ ਤੇ ਜ਼ਿਆਦਾ ਤੋਂ ਜ਼ਿਆਦਾ ਚੱਲਣ ਦੀ ਕੋਸ਼ਿਸ਼ ਕਰਨ, ਤਾਂ ਕਿ ਉਹਨਾਂ ਦਾ ਜਿਹੜਾ ਸੁਪਨਾ ਆ, ਮਿਸ਼ਨ ਆ, ਉਹ ਜਲਦ ਤੋਂ ਜਲਦ ਪੂਰਾ ਹੋ ਸਕੇ।
ਸੋ ਮਦਾਰਾ ਜੀ, ਥੋੜ੍ਹੀ ਜਿਹੀ ਕੌੜੀ ਗੱਲ ਹੈ ਮੇਰੀ। ਅੱਜ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਇਕਾਨਵੇਂਵਾਂ ਜੋ ਅਸੀਂ ਜਨਮ ਦਿਨ ਮਨਾ ਰਹੇ ਹਾਂ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਏ ਵੀ ਬਹੁਜਨ ਸਮਾਜ ਪਾਰਟੀ ਵੱਲੋਂ ਫਗਵਾੜੇ ਦੇ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਏ, ਤੇ ਮੈਨੂੰ ਹੁਣੇ-ਹੁਣੇ ਪਤਾ ਲੱਗਿਆ ਬਈ ਸਾਬਕਾ ਪ੍ਰਧਾਨ ਜਿਹੜੇ ਅੱਜ ਕੱਲ੍ਹ ਐਸਸੀ ਕਮਿਸ਼ਨ ਦੇ ਚੇਅਰਮੈਨ ਵੀ ਬਣੇ ਆ, ਉਹ ਬੁੰਗਾ ਸਾਹਿਬ ਕੁਛ ਮਿੰਟਾਂ ਦੇ ਵਿੱਚ ਪਹੁੰਚ ਰਹੇ ਨੇ।
ਹਾਂਜੀ, ਹੂੰ ਹੂੰ ਹਾਂਜੀ, ਹੂੰ
ਤੋ ਇੱਥੇ ਦੀਆਂ ਜਿਹੜੀਆਂ ਰੋਪੜ ਦੀਆਂ ਜਾਣੀ ਕਿ ਲੋਕਲ ਸੰਸਥਾਵਾਂ ਏ, ਉਹਨਾਂ ਨੇ ਆਪਣਾ ਪ੍ਰੋਗਰਾਮ ਖਵਾਸਪੁਰੇ ਦੇ ਵਿੱਚ, ਮੈਂ ਇੱਥੇ ਹੀ ਹਾਂ, ਉਹਨਾਂ ਦਾ ਪ੍ਰੋਗਰਾਮ ਵੀ ਕਵਰ ਕਰਨਾ ਮੈਂ, ਉਹ ਇੱਥੇ ਬੈਠ ਕੇ ਹੀ ਆਪਣੀ ਗੱਲ ਰੱਖ ਰਹੇ ਨੇ।
ਹੂੰ ਹਾਂਜੀ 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 ਹੂੰ
ਸੋ ਮੈਂ ਕਹਿਣਾ ਚਾਹਾਂਗਾ ਬਈ ਸਮਾਜਿਕ ਤਬਦੀਲੀ, ਆਰਥਿਕ ਮੁਕਤੀ ਦੇ ਪਿਤਾਮਾ ਨੇ ਜੋ ਸਾਨੂੰ ਸੇਧ ਦਿੱਤੀ ਤੀ, ਕਿਤੇ ਅਸੀਂ ਉਸ ਸੇਧ ਤੋਂ ਪਾਸੇ ਤਾਂ ਨਹੀਂ ਜਾ ਰਹੇ?
ਹਾਂਜੀ ਹੂੰ ਹੂੰ ਇੱਕ ਗੱਲ ਹੈਗੀ ਹੈ ਕਿ ਕਿਉਂਕਿ ਅੱਜ ਸਾਹਿਬ ਦਾ ਜਨਮ ਦਿਹਾੜਾ ਆ, ਇਸ ਕਰਕੇ ਸਾਰਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਉਹਨਾਂ ਦਾ ਜਨਮ ਸਥਾਨ ਹੈ ਬੁੰਗਾ ਸਾਹਿਬ ਹੈ, ਔਰ ਇਹ ਵੀ ਪਿੰਡ ਉਹਨਾਂ ਦਾ ਆਪਣਾ ਪਿੰਡ ਹੈ, ਇੱਥੇ ਜ਼ਰੂਰ ਪਹੁੰਚਣਾ ਚਾਹੀਦਾ, ਆਪਣੇ ਉਹਨਾਂ ਦੇ ਮਿਸ਼ਨ ਨਾਲ ਜੁੜਨਾ ਚਾਹੀਦਾ। ਅਤੇ ਇਹਦੇ ਤੋਂ ਇਲਾਵਾ ਬਹੁਤ ਸਾਰੇ ਪ੍ਰੋਗਰਾਮ, ਚਲੋ ਪੰਜਾਬ ਵੀ ਵੱਡਾ ਸੂਬਾ ਆ, ਬਹੁਤ ਸਾਰੇ ਦੇਸ਼ ਸਾਡਾ ਬਹੁਤ ਵੱਡਾ ਆ, ਅਲੱਗ-ਅਲੱਗ ਲੋਕ ਇੱਥੇ ਨਹੀਂ ਵੀ ਪਹੁੰਚ ਸਕਦੇ, ਆਪਣੇ ਆਪਣੇ ਲੈਵਲ 'ਤੇ ਲੋਕ ਪ੍ਰੋਗਰਾਮ ਕਰਦੇ ਆ, ਚਾਹੇ ਪਾਰਟੀ ਹੈ ਚਾਹੇ ਸੰਸਥਾਵਾਂ ਆ, ਪਰ ਜਨਮ ਦਿਨ ਦੇ ਉੱਪਰ ਜਿਹੜਾ ਜਨਮ ਸਥਾਨ ਹੁੰਦਾ ਉਹਦਾ ਆਪਣਾ ਬਹੁਤ ਜ਼ਿਆਦਾ ਮਹੱਤਵ ਮੰਨਿਆ ਜਾਂਦਾ।
ਮੈਂ ਉਹੀ ਗੱਲ ਕਹਿ ਰਿਹਾ ਸੀਗਾ ਬਈ ਠੀਕ ਹੈ, ਬੀ ਐਸ ਪੀ ਦੇ ਪ੍ਰੋਗਰਾਮ, ਪੰਜਾਬ ਵੱਡਾ ਹੈ, ਪੰਜਾਬ ਦੇ ਵਿੱਚ ਵੱਡੇ ਪ੍ਰੋਗਰਾਮ ਚੱਲਦੇ ਰਹਿੰਦੇ ਨੇ, ਘੱਟੋ ਘੱਟ ਇੱਕ ਪ੍ਰੋਗਰਾਮ ਸਾਲ ਦੇ ਵਿੱਚ ਇੱਥੇ ਹੋਣਾ ਚਾਹੀਦਾ ਹੈ, ਇਹ ਮੈਂ ਗੱਲ ਕਹਿ ਰਿਹਾ ਸੀ ਤੁਹਾਨੂੰ।
ਹਾਂਜੀ, ਹੂੰ ਹਾਂ ਬਿਲਕੁਲ ਜੀ, ਇਹ ਉਹਨਾਂ ਦੀ ਮੇਨ ਇਤਿਹਾਸਕ ਸਥਾਨ ਹੈ।
ਹਾਂਜੀ
ਬਾਬਾ ਸਾਹਿਬ ਨਾਲ ਜੁੜੇ ਇਤਿਹਾਸਕ ਸਥਾਨ ਮੱਧ ਪ੍ਰਦੇਸ਼, ਮਹਾਰਾਸ਼ਟਰ 'ਚ ਆ।
ਜੀ।
ਰਵਿਦਾਸ ਮਹਾਰਾਜ ਨਾਲ ਪਿੱਛੇ ਜਿਹੇ ਗੁਰਪੁਰਬ ਹੋਇਆ, ਅਸੀਂ ਬਨਾਰਸ ਗਏ, ਬਹੁਤ ਲੋਕ ਪੰਜਾਬ ਤੋਂ, ਮੈਂ ਵੀ ਗਿਆ ਸੀ।
ਜੀ ਜੀ
ਪਰ ਕਾਂਸ਼ੀ ਰਾਮ ਸਾਹਿਬ ਨਾਲ ਜਿਹੜਾ ਮੇਨ ਇਤਿਹਾਸਕ ਸਥਾਨ ਹੈ ਉਹ ਜੁੜਨ ਦਾ ਮਾਣ ਪੰਜਾਬ ਨੂੰ ਹੈ, ਅਤੇ ਇੱਥੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਲੋਕਾਂ ਨੂੰ ਜਿਹੜੇ ਉਹਨਾਂ ਨਾਲ ਜੁੜੇ ਆ, ਉਹਨਾਂ ਦੇ ਵਿਚਾਰਾਂ ਨਾਲ ਜ਼ਰੂਰ ਪਹੁੰਚਣਾ ਚਾਹੀਦਾ।
ਜੀ ਜੀ ਹੂੰ ਹਾਂ ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਜੈ ਭੀਮ, ਜੈ ਭਾਰਤ, ਜੈ ਕਾਂਸ਼ੀ ਰਾਮ ਜੀ।
ਹੂੰ
ਅੱਜ ਤੁਸੀਂ ਇੱਥੇ ਖੁਆਸ ਪੁਰ ਸਾਹਿਬ ਦੇ ਜੱਦੀ ਪਿੰਡ ਖੁਆਸ ਪੁਰ ਆਏ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਤੇ ਜੋ ਵੀ ਸਾਹਿਬ ਦੀ ਸੋਚ ਹੈ, ਉਹਨੂੰ ਅੱਗੇ ਵਧਾਉਣ ਦੇ ਲਈ, ਅੱਗੇ ਪਹੁੰਚਾਉਣ ਦੇ ਲਈ ਤੁਸੀਂ ਦਿਨ ਰਾਤ ਇੱਕ ਕਰੀ ਹੋਈ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਮੌਜੂਦ ਨੇ ਹਲਕਾ ਰੋਪੜ ਤੋਂ ਐਮਐਲਏ ਸਾਹਿਬ ਦਿਨੇਸ਼ ਚੱਢਾ ਜੀ, ਜਿਹੜੇ ਸਪੈਸ਼ਲ ਸਮਾਂ ਕੱਢ ਕੇ ਅੱਜ ਕਾਂਸ਼ੀ ਰਾਮ ਜੀ ਦੇ ਨਗਰ ਵਿਖੇ ਪਹੁੰਚੇ ਹੈ। ਸੋ ਗੱਲਬਾਤ ਕਰਾਂਗੇ ਚੱਢਾ ਜੀ ਨਾਲ। ਚੱਢਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਜੋ ਤੁਸੀਂ ਇੱਥੇ ਵਿਜ਼ਿਟ ਕੀਤੀ ਹੈ, ਜਦੋਂ ਅਸੀਂ ਸੰਗਤਾਂ ਨੂੰ ਪੁੱਛਦੇ ਹਾਂ ਕੋਈ ਗੱਲ, ਤਾਂ ਸਾਡੇ ਕੰਨੀ ਇਹ ਗੱਲ ਪੈਂਦੀ ਹੈ ਵੀ ਆਮ ਆਦਮੀ ਪਾਰਟੀ ਨੇ ਇਹ ਜੋ ਸਟੈਚੂ ਹੈ ਸਾਹਿਬ ਦਾ, ਇਹ ਲਵਾਇਆ ਸੀ। ਤਾਂ ਜਦੋਂ ਸੰਗਤਾਂ ਦੇ ਵਿੱਚ ਜਾਂਦੇ ਆ ਤਾਂ ਸੰਗਤਾਂ ਸਾਨੂੰ ਇਹ ਕਹਿੰਦੀਆਂ ਵੀ ਲਵਾ ਤਾਂ ਗਏ ਪਰ ਰਿਪੇਅਰ ਵਾਲੇ ਪਾਸੇ ਧਿਆਨ ਨਹੀਂ ਦਿੱਤਾ। ਕੀ ਕਹਿਣਾ ਚਾਹੋਗੇ?
ਇਹਦੇ 'ਚ ਅੱਜ ਇੱਥੇ ਗੱਲ ਹੋਈ ਹੈ ਜੀ, ਜਿਹੜੇ ਕੁਝ ਜਾਗਰੂਕ ਲੋਕ ਨੇ ਉਹਨਾਂ ਵੱਲੋਂ ਵੀ ਕਮੇਟੀ ਬਣਾਈ ਗਈ ਹੈ ਤੇ ਮੈਂ ਵੀ ਉਹਨਾਂ ਨੂੰ ਕਿਹਾ ਕਿ ਮੈਨੂੰ ਵੀ ਤੁਸੀਂ ਤਾਂ ਕਮੇਟੀ ਦਾ ਹਿੱਸਾ ਰੱਖੋ, ਆਪਾਂ ਰਲ ਮਿਲ ਕੇ ਇਹਨੂੰ ਹੋਰ ਬਿਹਤਰ ਬਣਾਉਂਦੇ ਹਾਂ।
ਜੀ ਜੀ ਜੀ, ਜੀ,
ਜਿਹੜਾ ਇਹਨੂੰ
ਕਿਉਂਕਿ ਇਹਨਾਂ ਨੇ ਸਾਹਿਬ ਕਾਂਸ਼ੀ ਰਾਮ ਨੇ ਇੰਡੀਆ ਦੀ ਰਾਜਨੀਤੀ ਨੂੰ ਪ੍ਰਭਾਵਿਤ ਕੀਤਾ ਹੈ।
ਹੂੰ
ਸੋ ਆਪਾਂ ਜਦੋਂ ਪਿੰਡ ਤੇ ਐਂਟਰੀ ਕਰਦੇ ਹਾਂ ਤਾਂ ਉੱਥੇ ਵੀ ਕੋਈ ਸਾਈਨ ਨਹੀਂ ਹੈਗਾ।
ਬਿਲਕੁਲ ਜੀ, ਹੁਣ ਤੱਕ ਦੀਆਂ ਜਿਹੜੀਆਂ ਸਰਕਾਰਾਂ ਦੀ ਇਹ ਲਾਪਰਵਾਹੀ ਰਹੀ ਹੈ, ਪਰ ਅਸੀਂ ਜਿੱਥੇ ਇਹ ਜਿਹੜਾ ਸਟੈਚੂ ਹੈ ਪਹਿਲਾਂ ਇਹ ਲਵਾਇਆ ਗਿਆ, ਹੁਣ ਇਹਨੂੰ ਹੋਰ ਬਿਹਤਰ ਵੀ ਬਣਾਵਾਂਗੇ।
ਜੀ। ਹਾਂਜੀ, ਜੀ, ਠੀਕ ਹੈ ਜੀ।
ਔਰ ਜਿਹੜੀ ਪਿੰਡ ਦੀ ਐਂਟਰੀ ਹੈ ਉੱਥੇ ਵੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਯਾਦਗਾਰੀ ਗੇਟ ਉਹ ਵਧੀਆ ਤੋਂ ਵਧੀਆ ਆਪਾਂ ਜਲਦ ਤੋਂ ਜਲਦ ਉਹਨੂੰ ਬਣਾਵਾਂਗੇ, ਤਾਂ ਕਿ ਸਾਰੀ ਦੁਨੀਆ ਜਿਹੜੀ ਲੰਘਦੀ ਹੈ ਉਸ ਨੈਸ਼ਨਲ ਹਾਈਵੇ ਤੋਂ, ਉਹ ਸਭ ਨੂੰ ਪਤਾ ਲੱਗ ਸਕੇ ਕਿ ਇਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਪਿੰਡ ਹੈ, ਜਿਨ੍ਹਾਂ ਨੇ ਪੂਰੇ ਮੁਲਕ ਦੇ ਵਿੱਚ ਕਮਜ਼ੋਰ ਵਰਗਾਂ ਦੇ ਲਈ ਐਡੀ ਵੱਡੀ ਮੂਵਮੈਂਟ ਜਿਹੜੀ ਹੈ ਉਹ ਖੜੀ ਕੀਤੀ ਹੈ।
ਹਾਂਜੀ, ਜੀ
ਇੱਥੋਂ ਤੱਕ ਕਿ ਜਿਹੜਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਕਾਲਜ ਹੈ ਜਿੱਥੇ ਉਹ ਪੜ੍ਹੇ ਹੈ, ਸਰਕਾਰੀ ਕਾਲਜ ਰੋਪੜ, ਉਹਦੀ ਵੀ ਬੱਤਰ ਹਾਲਤ ਸੀਗੀ, ਉਹਨੂੰ ਕਿਸੇ ਨੇ ਪਿਛਲੇ ਦਹਾਕਿਆਂ 'ਚ ਰੰਗ ਦੀ ਕੂਚੀ ਤੱਕ ਨਹੀਂ ਫੇਰੀ ਸੀਗੀ।
ਜੀ, ਜੀ, ਹੂੰ
ਉਸ ਕਾਲਜ ਦੇ ਉੱਪਰ ਵੀ ਅਸੀਂ ਕਰੀਬ ਡੇਢ ਕਰੋੜ ਰੁਪਇਆ ਖਰਚਿਆ, ਜੋ ਉਹ ਕਾਲਜ ਜਿੱਥੇ ਅੱਜ ਵੀ ਜਿਹੜਾ ਅੱਡ ਅੱਡ ਵਰਗਾਂ ਦੇ ਲੋਕ ਪੜ੍ਹਦੇ ਨੇ, ਉਹ ਕਾਲਜ ਵੀ ਬੜਾ ਸੋਹਣਾ ਹੁਣ ਬਣ ਗਿਆ। ਸੋ ਇੱਦਾਂ ਹੀ ਇੱਕ ਯਾਦਗਾਰ ਜਿਹੜੀ ਆ ਉਹ ਇਸ ਪਿੰਡ ਦੇ ਵਿੱਚ ਵੀ ਅਸੀਂ ਨੈਸ਼ਨਲ ਹਾਈਵੇ ਦੇ ਜਿੱਥੇ ਮੁੱਖ ਮਾਰਗ ਹੈ ਜਿਹੜਾ, ਉੱਥੇ ਇੱਕ ਯਾਦਗਾਰੀ ਗੇਟ ਉੱਥੇ ਵੀ ਜਲਦੀ ਉਸਾਰਿਆ ਜਾਊਗਾ।
ਚੱਢਾ ਜੀ, ਇਸ ਚੈਨਲ ਤੋਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੇ ਦੇਖਣਾ, ਸੰਗਤਾਂ ਦੇਖ ਵੀ ਰਹੀਆਂ ਹੋਣਗੀਆਂ। ਸੋ ਤੁਸੀਂ ਆਮ ਲੋਕਾਂ ਨੂੰ ਅੱਜ ਤੁਸੀਂ ਰਹਿਬਰ ਕਾਂਸ਼ੀ ਰਾਮ ਜੀ ਦੇ ਜੋ ਜਨਮ ਦਿਨ ਤੇ ਪਹੁੰਚੇ, ਸੰਗਤਾਂ ਨੂੰ ਕੀ ਮੈਸੇਜ ਦੇਣਾ ਪਾਓਗੇ ਚਾਹੋਗੇ?
ਮੈਂ ਸਭ ਨੂੰ ਇਹੀ ਬੇਨਤੀ ਕਰਦਾ ਕਿ ਇਸ ਜੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜੱਦੀ ਪਿੰਡ 'ਚ ਆ ਕੇ ਜਾਂ ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ ਜਾਂ ਜਦੋਂ ਵੀ ਅਸੀਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਬਾਰੇ ਸੋਚਦੇ ਹਾਂ, ਸਾਨੂੰ ਇੱਕੋ ਹੀ ਜਿਹੜਾ ਸਾਡੇ ਮਨ 'ਚ ਲਹਿਰ ਉੱਠਣੀ ਚਾਹੀਦੀ ਹੈ ਕਿ ਜਿਹੜੀ ਕਿ ਉਹਨਾਂ ਦੇ ਮਨ 'ਚ ਉੱਠੀ ਸੀਗੀ ਕਮਜ਼ੋਰ ਵਰਗਾਂ ਦੇ ਲਈ।
ਜੀ,
ਅੱਜ ਵੀ ਸਾਡੇ ਸਮਾਜ ਦੇ ਜਿਹੜੇ ਕਮਜ਼ੋਰ ਸਾਡੇ ਸਾਥੀ ਨੇ, ਸਾਡੇ ਸਾਥੀ ਨੇ, ਕੋਈ ਪੈਸੇ ਪੱਖੋਂ ਪਿੱਛੇ ਹੈ, ਕੋਈ ਪੜ੍ਹਾਈ ਪੱਖੋਂ ਪਿੱਛੇ ਹੈ, ਕੋਈ ਕਿਸੇ ਹੋਰ ਪੱਖੋਂ ਪਿੱਛੇ ਹੈ, ਆਪਾਂ ਇਹ ਕੋਸ਼ਿਸ਼ ਕਰੀਏ ਕਿ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਨਾਲ ਲੈ ਕੇ ਚੱਲੀਏ।
ਜੀ, ਜੀ,
ਅੱਜ ਵੀ ਦੇਖੋ ਸਰਵੇ ਚੱਲ ਰਿਹਾ ਆਵਾਸ ਯੋਜਨਾ ਦਾ, ਅੱਜ ਵੀ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਪੰਜ ਪੰਜ ਦਸ ਦਸ ਐਸੇ ਘਰ ਨੇ ਜਿਨ੍ਹਾਂ ਦੀਆਂ ਛੱਤਾਂ ਜਾਂ ਜਿਹਨਾਂ ਨੂੰ ਨਸੀਬ ਨਹੀਂ ਹੋਈਆਂ ਜਾਂ ਜਿਨ੍ਹਾਂ ਦੀਆਂ ਸੇਫ ਨਹੀਂ ਹੈ ਛੱਤਾਂ, ਡਿੱਗਣ ਵਾਲੀਆਂ ਨੇ, ਜਿਹੜੀਆਂ ਉਹ ਬਾਲਿਆਂ ਵਾਲੀਆਂ ਛੱਤਾਂ ਨੇ।
ਜੀ। ਜੀ। ਜੀ ਜੀ।
ਸੋ ਅੱਜ ਵੀ ਬਹੁਤ ਵੱਡਾ ਵਰਗ ਹੈ ਜਿਹੜਾ ਕਿ ਪਿੱਛੇ ਰਹਿ ਚੁੱਕਿਆ। ਆਪਾਂ ਉਹਨਾਂ ਦੀ ਬਾਂਹ ਫੜੀਏ, ਉਹਨਾਂ ਨੂੰ ਨਾਲ ਲੈ ਕੇ ਚੱਲੀਏ, ਜਿਹੜੇ ਵੀ ਵਰਗ ਸਾਡੇ ਤੋਂ ਪਿੱਛੇ ਰਹੇ ਨੇ। ਇਦਾਂ ਦੀ ਅਸੀਂ ਲਹਿਰ ਜਿਹੜੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਦਿੱਤੀ ਸੀਗੀ, ਉਹ ਆਪਣੇ ਮਨ ਦੇ ਵਿੱਚ ਜੇ ਹਰ ਬੰਦਾ ਰੱਖੇ ਤਾਂ ਮੈਨੂੰ ਲੱਗਦਾ ਕਿ ਅਸੀਂ ਅਸਲੀ ਸਤਿਕਾਰ ਉਹਨਾਂ ਦਾ ਕਰ ਸਕਾਂਗੇ।
ਸੋ ਬਹੁਤ ਬਹੁਤ ਧੰਨਵਾਦ ਜੀ।